ਕੀ ਹਾਲ ਹੈ ਬਾਬਾ ਜੀ? ਕਿੱਥੇ ਚੱਲੇ ਹੋ?
ਤੇ ਆਪਾਂ ਹੇਮਕੁੰਟ ਸਾਹਿਬ 30 ਕੁ ਕਿਲੋਮੀਟਰ ਕੱਢ ਦੀ ਦੀ ਆ। ਉਹ ਭਾਈ ਸਾਹਿਬ ਆ ਜਿਹੜੇ 25ਵਾਂ ਸਾਲ ਆ ਉਹਨਾਂ ਨੂੰ ਪੈਦਲ ਯਾਤਰਾ।
ਤੁਹਾਡਾ 25ਵਾਂ ਸਾਲ ਹੈ ਜੀ ਸੁਣਿਆ।
ਹਾਂਜੀ ਹਾਂਜੀ।
ਤੁਸੀਂ 25 ਸਾਲ ਤੋਂ ਫਿਰ ਪੈਦਲ ਹੀ ਯਾਤਰਾ ਕਰਦੇ ਹੋ?
ਪੈਦਲ ਹੀ ਯਾਤਰਾ ਭਾਈ
ਵਾਹ ਜੀ ਵਾਹ। ਤੇ ਫਿਰ ਤੁਸੀਂ ਰਸਤੇ 'ਚ ਰੁਕਦੇ ਕਿੱਥੇ ਹੋ ਜੀ? ਅੱਛਾ ਜੀ।
ਅੱਗੇ 12 ਤੋਂ 14 ਦਿਨ ਦਾ ਟਾਰਗੇਟ ਤਾਂ ਸਾਡਾ ਹੇਮਕੁੰਟ ਸਾਹਿਬ ਉੱਪਰ ਤੱਕ।
ਅੱਛਾ।
ਦੋਸਤੋ, ਇੰਨੀ ਅੱਤ ਦੀ ਗਰਮੀ ਪੈਂਦੀ ਹੈ ਤੇ ਗੱਡੀ ਦੇ ਵਿੱਚ ਏਸੀ ਵੀ ਨਹੀਂ ਕੰਮ ਕਰਦਾ। ਇੱਧਰ 45 ਡਿਗਰੀ ਟੈਂਪਰੇਚਰ ਹੈ, ਰਿਸ਼ੀਕੇਸ਼ ਤੋਂ ਚੱਲੇ ਹੋਏ ਆ ਬਾਈ ਤੇ ਰਸਤੇ ਦੇ ਵਿੱਚ ਆ ਬਾਬਾ ਜੀ ਮਿਲੇ ਨੇ ਪੈਦਲ ਯਾਤਰਾ ਵਾਲੇ। ਕਰਦੇ ਆ ਇਹਨਾਂ ਨਾਲ ਗੱਲਬਾਤ, ਕਿੱਥੋਂ ਆਏ ਨੇ।
ਕੀ ਹਾਲ ਹੈ ਬਾਬਾ ਜੀ? ਕਿੱਥੇ ਚੱਲੇ ਹੋ?
ਕੇਦਾਰਨਾਥ ਤੇ ਆਪਾਂ ਹੇਮਕੁੰਟ ਸਾਹਿਬ ਤੇ ਬਦਰੀਨਾਥ, ਲੁਧਿਆਣੇ ਤੋਂ ਪੈਦਲ।
ਵਾਹ ਲੁਧਿਆਣੇ ਤੋਂ ਜੀ?
ਪੈਦਲ।
ਕਿੰਨੇ ਕਿਲੋਮੀਟਰ ਪੈ ਜਾਂਦਾ ਜੀ?
ਇਹ 700 ਕਿਲੋਮੀਟਰ ਪੈ ਹੀ ਜਾਂਦਾ।
700 ਕਿਲੋਮੀਟਰ ਪੈ ਜਾਂਦਾ ਹੈ ਜੀ।
700 ਕਿਲੋਮੀਟਰ ਹੈਗਾ ਲੁਧਿਆਣਾ
ਕਿੰਨੇ ਦਿਨ ਹੋ ਗਏ ਕਿੰਨੇ ਦਿਨ ਹੋ ਗਏ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਤੁਰਿਆ ਨੂੰ?
ਹਾਂਜੀ। ਅਸੀਂ ਆਪਣੇ 18 ਤਰੀਕ ਨੂੰ ਚੱਲੇ ਸੀ ਹੈਗੇ।
18 ਨੂੰ ਚੱਲੇ ਸੀ, ਅੱਜ ਅਹ, ਕਿੰਨੀ ਹੋ ਗਈ
11ਵਾਂ ਦਿਨ ਆ।
29 ਹੋ ਗਈ 29
29 ਹੋ ਗਈ 11ਵਾਂ ਦਿਨ ਹੈ ਜੀ ਕਿੰਨੇ ਦਿਨ ਹੋਰ ਲਾਉਂਗੇ ਜੀ ਇੱਧਰ
ਹਾਂਜੀ ਆਪਾਂ 16 ਤਰੀਕ ਤੱਕ ਪਹੁੰਚ ਜਾਣਾ
ਅੱਛਾ ਜੀ, ਵਾਹ ਜੀ ਵਾਹ, ਕਿਰਪਾ ਜੀ ਤੁਹਾਡੇ ਤੇ ਪੂਰੀ ਹੈ ਨਾ ਪ੍ਰਮਾਤਮਾ ਦੀ।
ਉੱਪਰ ਵਾਲੇ ਜੀ।
ਉਹੀ ਉਸੇ ਸਹਾਰੇ ਤੁਰੇ ਫਿਰਦੇ ਹੋ।
ਹਾਂਜੀ।
ਇੱਕ ਬਾਈ ਸਾਹਿਬ ਉਹ ਖੜੇ ਨੇ ਹੈ ਤੁਹਾਡੇ ਨਾਲ ਦੇ।
30 ਕੁ ਕਿਲੋਮੀਟਰ ਕੱਢ ਦੀ ਦੀ ਆ। ਉਹ ਭਾਈ ਸਾਹਿਬ ਆ ਜਿਹੜੇ 25ਵਾਂ ਸਾਲ ਆ ਉਹਨਾਂ ਨੂੰ ਪੈਦਲ ਯਾਤਰਾ।
ਅੱਛਾ, ਤੁਹਾਡਾ ਜੀ?
ਮੇਰਾ ਦੂਜਾ।
ਤੁਹਾਡਾ ਦੂਜਾ ਸਾਲ ਆ। ਅੱਛਾ ਜੀ, ਤੇ ਉਹ ਭਾਈ ਸਾਹਿਬ ਦਾ?
ਉਹ ਪਹਿਲਾ।
ਅੱਛਾ, ਉਹਨਾਂ ਦਾ ਪਹਿਲਾ ਜੀ।
ਹਾਂਜੀ ਠੀਕ ਹੈ
ਚਲੋ ਵਧੀਆ, ਉਹਨਾਂ ਨਾਲ ਕਰਦੇ ਆ 25 ਸਾਲ ਵਾਲਿਆਂ ਨਾਲ ਗੱਲ।
ਠੀਕ ਹੈ ਜੀ।
ਉਹ ਉਹ ਬਾਈ ਜਿਹੜੇ ਜਾ ਰਹੇ ਨੇ ਬਾਈ ਅੱਗੇ, ਇਹਨਾਂ ਦਾ 25ਵਾਂ ਸਾਲ ਆ ਪੈਦਲ ਯਾਤਰਾ ਦਾ, ਤੇ ਇਹਨਾਂ ਨੂੰ ਪੁੱਛਦੇ ਆ ਵੀ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੁਣ ਤੱਕ ਇੱਥੇ ਹਨਾ।
ਹੂੰ
ਤੇ ਬਾਬਾ ਜੀ, ਤੁਹਾਡਾ 25ਵਾਂ ਸਾਲ ਆ ਜੀ ਸੁਣਿਆ।
ਹਾਂਜੀ ਹਾਂਜੀ।
ਤੁਸੀਂ 25 ਸਾਲ ਤੋਂ ਫਿਰ ਪੈਦਲ ਹੀ ਯਾਤਰਾ ਕਰਦੇ ਹੋ?
ਪੈਦਲ ਹੀ ਯਾਤਰਾ ਭਾਈ।
ਵਾਹ ਜੀ ਵਾਹ।
ਹਾਂ।
ਤੇ ਅਹ, ਹੁਣ ਫਿਰ ਇਹਨਾਂ ਨੂੰ ਬਾਈਆਂ ਨੂੰ ਤੁਸੀਂ ਨਾਲ ਤਿਆਰ ਕਰਕੇ ਲਿਆਏ ਹੋ ਵੀ ਚਲੋ?
ਬਸ ਪਹਿਲਾਂ ਇੱਕ ਮੇਰਾ ਦੋਸਤ ਆ ਜਿਹੜਾ ਇਹ ਬਿਜ਼ਨਸਮੈਨ ਹੈ ਵੀ।
ਅੱਛਾ ਜੀ।
ਬਿੱਟੂ ਜਿਹਦੇ ਉਹ ਤੇ ਇਹਨਾਂ ਨੂੰ ਕਿਹਾ ਚਲੋ ਇਹ ਚਲੋ, ਇਹ ਦੂਜੀ ਵਾਰੀ ਆਇਆ ਹੈ
ਹਾਂਜੀ। ਤੇ ਫਿਰ ਤੁਸੀਂ ਰਸਤੇ 'ਚ ਰੁਕਦੇ ਕਿੱਥੇ ਹੋ ਜੀ?
ਜਿੱਥੇ ਹੋਟਲ 'ਚ ਕਮਰਾ ਵੀ ਲੈ ਲਈ ਤੇ ਸਰਾਂ 'ਚ, ਗੁਰਦੁਆਰੇ, ਮੰਦਿਰ, ਜਿੱਥੇ ਲੁੱਟ ਲੱਗਿਆ।
ਅੱਛਾ, ਜਿੱਥੇ ਰਾਤ ਪੈ ਗਈ। ਠੀਕ ਹੈ ਜੀ।
ਜੇ ਕਮਰਾ ਲੈਣਾ ਪੈਂਦਾ ਹੋਟਲ 'ਚ ਵੀ ਲੈ ਲਈ
25 ਸਾਲਾਂ 'ਚ ਕਿਵੇਂ ਐਕਸਪੀਰੀਅੰਸ ਰਿਹਾ ਜੀ? ਹੁਣ ਗਰਮੀ ਜ਼ਿਆਦਾ ਹੈ ਜਾਂ ਪਹਿਲਾਂ ਸੀ, ਕੀ ਗੱਲਬਾਤ ਹੈ?
ਹੁਣ ਗਰਮੀ ਜ਼ਿਆਦਾ ਹੈ
ਐਤਕੀ ਗਰਮੀ ਜ਼ਿਆਦੀ ਹੈ।
ਅੱਜ ਐਤਕੀ ਗਰਮੀ ਜ਼ਿਆਦਾ ਹੈ ਹਨਾ ਜੀ?
ਐਤਕੀ ਗਰਮੀ ਬਹੁਤ ਜ਼ਿਆਦਾ ਹੈ।
ਆ ਹੁਣ ਗੱਡੀ ਵੀ 41 ਡਿਗਰੀ ਟੈਂਪਰੇਚਰ ਦਿਖਾ ਰਹੀ ਹੈ।
ਅਸੀਂ ਵੀ ਸਫ਼ਰ ਫਿਰ ਘਟਾਇਆ ਥੋੜਾ ਜਿਹਾ ਪਹਿਲੇ ਨਾਲੋਂ।
ਅੱਛਾ ਜੀ।
ਅੱਗੇ 12 ਤੋਂ 14 ਦਿਨ ਦਾ ਟਾਰਗੇਟ ਤਾਂ ਸਾਡਾ ਹੇਮਕੁੰਟ ਸਾਹਿਬ ਉੱਪਰ ਤੱਕ।
ਅੱਛਾ ਜੀ।
ਅਸੀਂ ਹੁਣ ਸਫ਼ਰ ਘਟਾਇਆ ਵਾ, 30 35 ਕਿਲੋਮੀਟਰ ਰੱਖਿਆ ਵਾ, ਅੱਗੇ ਅਸੀਂ 40 45 50 ਤੱਕ ਕੱਢਦੇ ਤੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਮਿਲ ਕੇ, ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ।
ਦੋਸਤੋ, ਤੁਸੀਂ ਸੁਣ ਹੀ ਲਿਆ ਹੋਣਾ ਬਾਬਿਆਂ ਤੋਂ ਕਿ 700 ਕਿਲੋਮੀਟਰ ਇੱਕ ਪਾਸੇ ਪੈਂਦਾ 750 ਹੋ ਜਾਂਦਾ ਜੇ ਆਪਾਂ ਮੈਪ ਦੇ ਹਿਸਾਬ ਨਾਲ ਦੇਖੀਏ ਕੇਦਾਰਨਾਥ, ਬਦਰੀਨਾਥ ਤੇ ਹੇਮਕੁੰਟ ਦੀ ਚੜ੍ਹਾਈ, ਤੇ 1500 ਕਿਲੋਮੀਟਰ ਬਈ ਆਉਣ ਜਾਣ ਹੋ ਗਿਆ। ਤੇ ਦੇਖੋ ਤੁਸੀਂ ਮਹੀਨੇ ਦੇ ਵਿੱਚ ਬਾਬਿਆਂ ਨੇ ਪਹੁੰਚਣਾਗਾ, ਮਹੀਨਾ ਲੱਗ ਜਾਂਦਾ ਪਹੁੰਚਣ ਦੇ, 29 ਦਿਨ ਹਨਾ ਪਹੁੰਚਦੇ ਨੇ 29 ਦਿਨਾਂ ਦੇ ਵਿੱਚ। ਤੇ ਤੁਸੀਂ ਡੇਟਾਂ ਵੀ ਨੋਟ ਕਰ ਲਈਆਂ ਹੋਣੀਆਂ ਵੀ ਕਿੰਨੀ ਤਰੀਕ ਨੂੰ ਚੱਲੇ ਸੀ ਤੇ ਕਿੰਨੀ ਤਰੀਕ ਨੂੰ ਪਹੁੰਚ ਰਹੇ ਨੇ। ਜਿੱਥੇ ਲੋਕ ਇੰਨੀ ਇੰਨੀ ਗਰਮੀ ਦੇ ਵਿੱਚ ਏਸੀਆਂ ਦੇ ਵਿੱਚ ਗੱਡੀਆਂ ਕਰਾ ਕਰਾ ਕੇ ਇੱਧਰ ਆਉਂਦੇ ਨੇ, ਉੱਥੇ ਬਾਈ ਦੇਖ ਲਓ ਤੁਸੀਂ ਕਿੰਨੀ ਸ਼ਰਧਾ ਦੇ ਨਾਲ ਇਹ ਬਾਬੇ ਨੇ ਜਿਹੜੇ ਇਹ ਸੰਗਤਾਂ ਨੇ ਇੱਥੋਂ ਲੁਧਿਆਣੇ ਤੋਂ ਚੱਲੀਆਂ ਹੋਈਆਂ ਨੇ। ਤੇ ਇਹ ਲੁਧਿਆਣੇ ਦੇ ਬਿਜ਼ਨਸਮੈਨ ਨੇ ਜਿਹੜੇ ਪੈਦਲ ਯਾਤਰਾ ਕਰ ਰਹੇ ਨੇ। ਪੈਸਾ ਤਾਂ ਬਹੁਤ ਹੁੰਦਾ ਬਾਈ ਲੋਕਾਂ ਕੋਲੇ, ਪਰ ਜਿਹੜੀ ਸ਼ਰਧਾ ਗੀ ਉਹ ਕਿਸੇ ਕਿਸੇ ਦੇ ਮਨ 'ਚ ਹੁੰਦੀ ਹੈ ਸੱਚੀ ਭਾਵਨਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਦੀ ਜਿਹੜੀ ਸ਼ਰਧਾ ਗੀ ਉਹ ਕਿਵੇਂ ਲੱਗੀ ਤੇ ਤੁਹਾਨੂੰ ਤੁਹਾਡਾ ਕੀ ਵਿਚਾਰ ਆ ਇੱਧਰ ਆਉਣ ਦਾ, ਯਾਤਰਾ ਕਰਨ ਦਾ।